ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਨੇਤਾ ਤੇ ਸਾਬਕਾ ਕੇਂਦਰੀ ਮੰਤਰੀ ਬੀਬੀ harsimrat kaur badal ਨੇ ਅੱਜ ਇੱਕ ਭਾਵੁਕ ਬਿਆਨ ਜਾਰੀ ਕਰਦੇ ਹੋਏ ਪੰਜਾਬ ਦੀ ਜਨਤਾ ਕੋਲੋਂ ਅਪੀਲ ਕੀਤੀ ਕਿ ਉਹ ਸਾਨੂੰ ਤੇ ਸਾਡੀ ਪਵਿੱਤਰ ਪਾਰਟੀ ਨੂੰ ਬਚਾਉਣ ਲਈ ਅੱਗੇ ਆਉਣ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ harsimrat kaur badal ਨੇ ਕਿਹਾ, ਅਸੀਂ ਸੱਚੇ ਦਿਲੋਂ ਸੇਵਾ ਕੀਤੀ ਹੈ। ਸਾਡੀ ਪਾਰਟੀ ਨੇ ਸਿੱਖ ਰਾਜਨੀਤੀ ਨੂੰ ਮੂਲ ਦਿੱਤਾ, ਧਾਰਮਿਕ ਇਤਿਹਾਸ ਦੀ ਰੱਖਿਆ ਕੀਤੀ। ਅੱਜ ਸਾਡੇ ਉੱਤੇ ਦੋਸ਼ ਲਗਾਏ ਜਾਂਦੇ ਨੇ, ਪਰ ਸੱਚਾਈ ਦੇ ਨਾਲ ਅਸੀਂ ਖੜ੍ਹੇ ਹਾਂ। ਪੰਜਾਬੀ ਜਨਤਾ ਨੂੰ ਸਮਝਣਾ ਪਵੇਗਾ ਕਿ ਜੇ ਅਕਾਲੀ ਦਲ ਖਤਮ ਹੋ ਗਿਆ, ਤਾਂ ਸਾਡਾ ਧਾਰਮਿਕ ਤੇ ਸਿਆਸੀ ਅਸਤਿਤਵ ਵੀ ਖਤਰੇ ਵਿੱਚ ਪੈ ਜਾਵੇਗਾ। ਉਹਨਾਂ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਅਕਾਲੀ ਦਲ ਨੇ ਹਮੇਸ਼ਾ ਕਿਸਾਨਾਂ, ਮਜ਼ਦੂਰਾਂ, ਸਿੱਖਾਂ ਅਤੇ ਪੰਜਾਬੀਆਂ ਦੇ ਹੱਕ ਲਈ ਆਵਾਜ਼ ਬੁਲੰਦ ਕੀਤੀ ਹੈ। ਉਹ ਕਹਿੰਦੇ ਨੇ ਕਿ ਕਿਸੇ ਸਮੇਂ ਤੇ ਅਸੀਂ ਪੰਜਾਬ 'ਚ ਹਰ ਘਰ ਦੀ ਆਵਾਜ਼ ਸੀ। ਅੱਜ ਸਾਡੇ ਆਪਣੇ ਹੀ ਸਵਾਲ ਕਰ ਰਹੇ ਨੇ, ਪਰ ਮੈਂ ਪੁੱਛਣਾ ਚਾਹੁੰਦੀ ਹਾਂ, ਜਿਹੜੇ ਲੋਕ ਅੱਜ ਸਾਨੂੰ ਛੱਡ ਰਹੇ ਨੇ, ਉਹਨਾਂ ਨੂੰ ਅਕਾਲੀ ਦਲ ਦੀ ਸੇਵਾ ਕਿਉਂ ਨਹੀਂ ਯਾਦ ਆ ਰਹੀ? ਉਹਨਾਂ ਨੇ ਆਪਣੀ ਗੁਹਾਰ ਰਾਹੀਂ ਇਹ ਸੰਦੇਸ਼ ਦਿੱਤਾ ਕਿ ਲੋਕਾਂ ਨੂੰ ਆਪਣੀ ਅਸਲ ਪਹਿਚਾਣ ਅਤੇ ਆਪਣੀ ਰੀੜ੍ਹ ਦੀ ਹੱਡੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਦੁਬਾਰਾ ਆਸਥਾ ਰੱਖਣਾ ਚਾਹੀਦਾ ਹੈ। ਹਾਲਾਂਕਿ ਉਹਨਾਂ ਦੀ ਗੁਹਾਰ ਨੇ ਕਈਆਂ ਦੇ ਦਿਲ ਛੂਹੇ, ਪਰ ਰਾਜਨੀਤਿਕ ਜਾਣਕਾਰਾਂ ਮੁਤਾਬਕ ਇਹ ਇੱਕ ਰਣਨੀਤਿਕ ਕਦਮ ਵੀ ਹੋ ਸਕਦਾ ਹੈ, ਕਿਉਂਕਿ ਅਕਾਲੀ ਦਲ ਦੀ ਲਗਾਤਾਰ ਥੱਲੇ ਜਾਂਦੀ ਸਿਆਸੀ ਹਾਲਤ ਤੇ ਲੋਕਾਂ ਵਿੱਚੋਂ ਖਤਮ ਹੋ ਰਹੀ ਸਹਿਯੋਗ ਦੀ ਭਾਵਨਾ ਨੇ ਪਾਰਟੀ ਨੂੰ ਭਾਰੀ ਦਬਾਅ ਹੇਠ ਲਿਆ ਦਿੱਤਾ ਹੈ। ਲੋਕਾਂ ਦੀ ਪ੍ਰਤੀਕਿਰਿਆ। ਲੋਕਾਂ ਨੇ ਹਰਸਿਮਰਤ ਦੀ ਗੁਹਾਰ ਨੂੰ ਬੇਬਸੀ ਭਰੀ ਸੱਚਾਈ ਕਿਹਾ, ਤਾਂ ਕਈ ਹੋਰਾਂ ਨੇ ਕਿਹਾ ਕਿ ਜਿਹੜੀ ਪਾਰਟੀ ਲੋਕਾਂ ਨੂੰ ਭੁੱਲ ਗਈ, ਹੁਣ ਲੋਕ ਉਸ ਨੂੰ ਕਿਉਂ ਯਾਦ ਰੱਖਣ। ਕਿਸੇ ਨੇ ਕਿਹਾ, ਸਾਨੂੰ ਗੁਹਾਰ ਨਹੀਂ, ਇਨਸਾਫ ਚਾਹੀਦਾ ਹੈ। ਬੇਅਦਬੀ ਮਾਮਲਿਆਂ ਤੇ ਨਸ਼ਿਆਂ ਦੀ ਰਾਜਨੀਤੀ ਲਈ ਕੋਈ ਜਵਾਬ ਦੇਵੇ। ਕੀ ਅਕਾਲੀ ਦਲ ਮੁੜ ਉੱਠੇਗਾ? harsimrat kaur badal ਦੀ ਗੁਹਾਰ ਇੱਕ ਸੱਚਾ ਸੰਕੇਤ ਹੈ ਕਿ ਪਾਰਟੀ ਅੰਦਰ ਭਾਰੀ ਦਬਾਅ ਅਤੇ ਵਿਸ਼ਵਾਸ ਘਾਟ ਚੱਲ ਰਿਹਾ ਹੈ। ਹਾਲਾਂਕਿ ਉਹ ਲੋਕਾਂ ਨੂੰ ਆਪਣੀ ਪਾਰਟੀ ਵਾਸਤੇ ਦੁਬਾਰਾ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਭਵਿੱਖ ਵਿੱਚ ਇਹ ਗੁਹਾਰ ਸਿਆਸੀ ਪੁਨਰਜਨਮ ਬਣੇਗੀ ਜਾਂ ਆਖਰੀ ਚੇਤਾਵਨੀ, ਇਹ ਪੰਜਾਬ ਦੀ ਜਨਤਾ ਹੀ ਫੈਸਲਾ ਕਰੇਗੀ। ਹੁਣ ਤੁਹਾਨੂੰ ਉਹ ਸਪੀਚ ਸੁਣਵਾਉਂਦੇ ਹਾਂ ਕੀ ਕਿਹਾ harsimrat kaur badal ਨੇ। ਵੀਡੀਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਰੋਜ਼ਾਨਾ ਤੁਸੀਂ ਸਾਡੇ ਨਾਲ ਜੁੜੇ ਰਹੋ।
ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ। ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ। ਜਦ ਉਹ ਸਾਨੂੰ ਨਹੀਂ ਝੁਕਾ ਸਕੇ, ਫਿਰ ਸਾਡੇ ਟੋਟੇ ਟੋਟੇ ਕਰਕੇ, ਸਾਡੇ ਬੰਦਿਆਂ ਨੂੰ ਤੋੜ ਤੋੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ। ਇਹਨਾਂ ਤੋਂ ਸੁਚੇਤ ਹੋ ਜਾਓ। ਪੰਜਾਬ ਤਾਂ ਬਚੂਗਾ ਜੇ ਪੰਜਾਬੀਆਂ ਦੀ ਪਾਰਟੀ ਬਚੂਗੀ।